ਬੀਜਿਆ ਜਾਂਦਾ ਇਹ। ਜਿਸ ਤਰ੍ਹਾਂ ਇੱਕ ਗਾਣਾ ਸੀ, ਇਹਦੀ ਰਾਖੀ ਰੱਖਣੀ ਪੈਂਦੀ ਸੀ। ਤੇਰੇ ਬਾਜਰੇ ਦੀ ਰਾਖੀ ਦਿਉਰਾ ਮੈਂ ਨਾ ਬਹਿੰਦੀ ਵੇ, ਤੇਰੇ ਬਾਜਰੇ ਦੀ ਰਾਖੀ। ਜੇ ਮੈਂ ਤਾੜੀ ਮਾਰ ਉਡਾਵਾਂ, ਮੇਰੀ ਸੁਰਖੀ ਲਹਿੰਦੀ ਵੇ, ਤੇਰੇ ਬਾਜਰੇ ਦੀ ਰਾਖੀ। ਇੱਕ ਗਾਣਾ ਵੈਸੇ ਉਹ ਪਹਿਲਾਂ ਵੀ ਆਇਆ ਸੀ, ਸੁਰਿੰਦਰ ਕੌਰ ਹੋਰਾਂ ਜੀ ਨੇ ਗਾਇਆ ਸੀ, ਪਰ ਅੱਜ ਕੱਲ੍ਹ ਵੀ ਬਹੁਤ ਪ੍ਰਚਲਿਤ ਹੈ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਸੋ ਬਾਜਰਾ ਵੀ ਜਿਹੜੇ ਪੰਜਾਬ ਦੇ ਗੀਤਾਂ ਵਿੱਚ ਆਮ ਦੇਖਣ ਨੂੰ ਮਿਲਦਾ ਸੀ। ਭਖੜਾ, ਭਖੜਾ ਇੱਕ ਨਦੀਨ ਹੈ, ਆਮ ਹੀ ਪੈਰਾਂ ਵਿੱਚ ਵੱਜਦਾ ਹੈ। ਅੱਜ ਕੱਲ੍ਹ ਗਰਮੀ ਦੀ ਰੁੱਤ ਵਿੱਚ ਬਹੁਤ ਆਪਾਂ ਨੂੰ ਦਿਖਦਾ, ਬੜੇ ਸੋਹਣੇ ਪੀਲੇ ਪੀਲੇ ਰੰਗ ਦੇ ਇਹਦੇ ਫੁੱਲ ਲੱਗੇ।